ਕਿਹੜਾ ਪਿੰਡ ਆ ਬਈ ਤੇਰਾ?
ਹਰੀਪੁਰਾ ਜੀ, ਜ਼ਿਲ੍ਹਾ ਕੈਥਲ।
ਜ਼ਿਲ੍ਹਾ? ਕਦੋਂ ਤੇ ਕਦੋਂ ਤੇ ਆਉਣੇ ਉਰੇ?
ਜ਼ਿਲ੍ਹਾ ਕੌਣ?
ਜ਼ਿਆਦਾ ਤਾਂ ਵੀਹ ਪੱਚੀ ਸਾਲ ਹੋ ਗਏ
ਇੱਥੇ ਆਉਂਦੇ ਇਹ ਕਿੱਥੋਂ ਲੈ ਕੇ ਆਉਣੇ ਮਾਲ?
ਇਹ ਕੈਥਲ ਤੋਂ ਲੈਂਦੇ ਜੀ।
ਕੈਥਲ ਤੋਂ। ਵਧੀਆ ਗੁਜ਼ਾਰਾ ਵਧੀਆ ਹੁੰਦਾ ਹੈ। ਖਾਣੇ ਪਾਣੀ ਦਾ ਫਿਰ ਕਿਵੇਂ ਕਰਦੇ ਹੋ ਸ਼ਾਮ ਦਾ ਸੌਣ ਸਾਣ
ਖਾਣਾ ਪੀਣਾ ਆਪਣਾ ਪ੍ਰਬੰਧ ਰੱਖਦੇ ਸਾਰਾ ਜੀ।
ਨਾਲ ਹੀ?
ਹਾਂ ਜੀ, ਹਾਂ।
ਵਧੀਆ ਗੱਲ ਹੈ। ਤੇ ਹੁਣ ਇਹ ਕੀ ਕੀ ਫਾਇਦੇ ਕਰਦਾ ਹੈ ਪਸ਼ੂ ਨੂੰ ਜਾਂ ਜੈਂਟਸ ਲਈ, ਮਤਲਬ ਪਰਿਵਾਰ ਲਈ ਕਿਹੜਾ ਹੈ ਤੇ ਪਸ਼ੂਆਂ ਲਈ ਕੀ ਹੈ?
ਇਹ ਤਾਂ ਜੀ ਇਹ ਖਾਣੇ ਵਾਲਾ ਜੀ ਪਾਕਿਸਤਾਨ ਅਸਲੀ ਅਸਲੀ ਸਿੰਦਾ ਪਾਕਿਸਤਾਨੀ तो ये है जी।
ਇਹਦਾ ਖਾਣ ਇਹਦਾ ਖਾਣ ਵਾਲਾ ਉਹ। ਅੱਛਾ
ये ਘਰੇ ਵਾਸਤੇ, ਬਰਤਨ ਵਾਸਤੇ ਜੀ।
ਅੱਛਾ।
ਪਾਕਿਸਤਾਨੀ ਸਿੰਧਾ ਮਤਲਬ ਪਾਕਿਸਤਾਨ ਤੋਂ ਆਉਂਦਾ?
हाँ जी, दाल सब्जी में बीपी शुगर हर में काम करेगा जी।
ਇਹ ਪਾਕਿਸਤਾਨੀ ਸਿੰਧਾ ਮਤਲਬ ਕਿ ਪਾਕਿਸਤਾਨ ਦਾ
हाँ जी, ये सिंधा जी ईरानी है जी, ये नीचे वाला ईरानी कीटा जी।
ਇਹ ਵੈਸੇ ਹੀ ਨਾਮ ਇਹਦਾ ਪਾਕਿਸਤਾਨੀ ਸਿੰਧਾ ਕਿ ਆਉਂਦਾ ਹੀ ਪਾਕਿਸਤਾਨ ਤੋਂ ਹੈ?
ये पाकिस्तान से आना जी, ये अपने हाँ जी, अपने किसो करके महंगा जी, नहीं तीस बीस रुपये किलो मिल रहा है।
ਆਉਂਦਾ ਪਾਕਿਸਤਾਨ ਤੋਂ ਹੈ। ਇਹ ਕੀ ਰੇਟ ਆ?
ये साठ रुपये किलो है जी, ये चालीस रुपये किलो जी।
ਸੱਠ ਰੁਪਏ ਕਿਲੋ। ਇਹ ਵਾਲਾ? ਇਹ ਚਾਲੀ ਰੁਪਏ।
ਇੱਕ ਹੋਰ ਹੁੰਦਾ ਕਾਲਾ, ਇੱਕ ਵੱਧ ਕਾਲਾ ਹੁੰਦਾ।
राइट, ये काला जी,
ਅੱਛਾ,
ਇਹ ਵਾਲਾ?
ये सौ सौ रुपये किलो जी प्योर में।
ਇਹ ਕਿਹੜੀ ਵੈਰਾਈਟੀ ਹੈ?
ये काला जी, काला लस्सी में, दही में, फल फ्रूट में, गैस में, तेजाब में, सब में काम
ਕਾਲਾ।
ਇਹ ਕਿੱਥੋਂ ਨਿਕਲ ਕੇ ਆਉਂਦਾ ਬਈ?
करेगा। ये तो बनाया जावे।
ਅੱਛਾ, ਬਣਾਇਆ ਜਾਂਦਾ ਹੈ, ਮਤਲਬ ਰੀਅਲ ਚੀਜ਼ ਹੀ।
ਇਕੱਲੇ ਹੀ ਲੈ ਕੇ ਚੱਲ ਰਹੇ ਹੋ ਤੁਸੀਂ ਕਿ ਨਾਲ ਤੁਹਾਡੇ ਕੋਈ?
हाँ जी, हाँ, कुदरती की देन तो ये है जी, ये है जी।
ਇਕੱਲੇ ਹੀ ਚੱਲ ਰਹੇ ਹੋ ਲੈ ਕੇ ਕਿ ਨਾਲ ਹੈ ਤੁਹਾਡੇ ਕੋਈ?
नहीं जी, तो कल्ले हैं जी, ਜਿੱਥੇ ਦਿਲ ਛੁੱਟੀ ਉੱਥੇ ਰਹਿ ਜਾਂਦੇ ਜੀ।
ਇਕੱਲੇ ਹੀ ਇੱਦਾਂ ਹੀ ਰੁਕ ਜਾਂਦੇ ਹੋ ਰਾਸਤੇ 'ਚ, ਐਂ ਬਾਹਰ ਹੀ ਰੋਡ ਤੇ ਹੀ?
ਹਾਂ ਜੀ, ਨਹੀਂ ਬਾਹਰ ਨਹੀਂ, ਪਿੰਡੇ ਪਿੰਡੇ ਰਹਿੰਦੇ ਮੰਡੀ।
ਅੱਛਾ, ਪਿੰਡ ਪਿੰਡ ਰਹੇ ਨੇ।
ਕਾਲਾ ਜੀ
ਆ ਯਾਰ ਸ਼ੀਸ਼ੇ ਵਰਗਾ ਹਨਾ, ਦੇਖੀ।
ਕਿੰਨੇ ਦਿਨ ਹੋ ਗਏ ਘਰੋਂ ਆਏ ਨੂੰ?
ਹੋ ਗਏ ਪੰਜ ਸੱਤ ਦਿਨ ਹੋ ਜਾਂਦੇ।
ਪੰਜ ਸੱਤ ਦਿਨ। ਕਿੱਥੋਂ ਦੇ ਰਹਿਣ? ਕੈ- ਕੈਥਲ ਦੱਸਿਆ ਸੀਗਾ?
ਕੈਥਲ ਜ਼ਿਲ੍ਹਾ ਜੀ, ਗਾਂਵ ਹਰੀਪੁਰਾ ਖੇੜਾ ਜੀ ਆਪਣਾ, ਜ਼ਿਲ੍ਹਾ ਕੈਥਲ, ਕਲਿਆਤ ਹਲਕਾ ਜੀ।
ਕੈਥਲ ਤੋਂ ਕਰਨਾਲ ਰੋਡ ਤੇ?
ਹਾਂ ਜੀ,
ਲੈ, ਅੱਛਾ, ਕਰਨਾਲ ਰੋਡ।
ਕਲਿਆਤ ਹਲਕਾ ਜੀ।
ਕੀ ਫਾਇਦੇ ਕਰਦਾ ਇਹ ਨੂਣ?
ਠੀਕ ਹੋਈ ਜਾਂਦੀ ਸੇਲ? ਸੇਲ ਸਹੀ ਹੋਈ ਜਾਂਦੀ ਹੈ?
ਆਪਣਾ ਕੰਮ ਕਾਰ।
ਹੋਰ ਵੀ ਕਰਦੇ ਹੋ ਕਾਰੋਬਾਰ ਨਾਲ?
हाँ जी,
ਨਾਲ ਹੋਰ ਵੀ ਕਾਰੋਬਾਰ ਕਰਦੇ ਕਿ ਇਹੀ ਚੱਲਦਾ?
ਹੋਰ ਕੰਮ ਕੀ ਕਰਦੇ ਹੋ ਇਹਦੇ ਸਿਵਾਏ?
ਮੈਂ ਕਿਹਾ ਨਾਲ ਕੋਈ ਹੋਰ?
हाँ बस यही करते जी वैसे।
ਇਹੀ ਕਰਦੇ, ਪੂਰਾ ਸਾਲ ਹੀ ਕਰਦੇ ਹੋ?
हाँ जी, हाँ जी, बारह साल ये करते हैं, अपना हमको तो काम करते हैं।
ਉੱਥੇ ਤੁਹਾਡੇ ਕੈਥਲ ਤੇ ਕਾਫੀ ਵੱਡਾ ਸਟਾਕ ਆਉਂਦਾ ਹੋਊਗਾ ਇਹਦਾ।
बस बनिए कोल आते जी, बनिए आप बेच लेने के बाद बनिए गड्डी के बनिए बाबा आप बेच लेंगे। आप वो झूठ बोल रहे हैं, बस गड्डी करावा गड्डी करा नहीं।
ਇਹ ਰੇੜੀ ਭਰ ਕੇ ਲਿਆਉਣੇ ਹੋ, ਕਿੰਨੇ ਚਿਰ ਚ ਖਾ- ਵਿਕ ਜਾਂਦਾ ਹੈ?
बस तीस बीस तीस कुंटल माल गया, तीस कुंटल माल गया।
ਇਹਦੇ ਚ ਪੈ ਜਾਂਦਾ ਤੀਹ ਕੁਇੰਟਲ? ਭਾਰੀ ਪਰ ਭਾਰੀ ਬਹੁਤ ਹੁੰਦਾ ਨਾ ਇਹ।
ਇਹਦਾ ਫਾਇਦਾ ਫਾਇਦਾ ਕੀ ਹੈ ਫੌਜੀ ਇਹਦਾ?
ਫਾਇਦਾ ਇਹਦਾ ਕੀ ਹੈ?
ਫਾਇਦਾ ਇਹ ਯਾਰ ਪਸ਼ੂਆਂ ਲਈ, ਹਾਜ਼ਮੇ ਵਗੈਰਾ ਲਈ ਚੰਗੀ ਚੀਜ਼ ਹੈ।
भाई जी पशु जी मारेगा, पशु के कांडे मारेगा मुंह के, पशु मिट्टी भी खांदा, सारा सुद्धा में काम करेगा।
ਮਿੱਟੀ ਦੀ ਥਾਂ ਤੇ ਇਹਨੂੰ ਚੱਟੀ ਜਾਂਦਾ ਰਹਿੰਦਾ।
ਇਹ ਕਿਹੜਾ ਹੁੰਦਾ ਸੇਂਦਾ ਨਮਕ ਆਪਣੇ ਵੇਲੇ ਕਿਉਂ ਕੋਈ ਇਹੀ ਹੁੰਦਾ ਸੇਂਦਾ ਨਮਕ?
ये सिंधा तो असली तो ये है भाई जी, ये है ये।
ਸੇਂਦਾ ਤੇ ਇਹ ਹੈ ਜਿਹੜਾ ਅੱਜ ਅੱਜ ਕੱਲ੍ਹ ਆਪਣੇ ਪੈਕਟ ਸੇਂਦਾ ਨਮਕ ਲੈ ਕੇ ਆਨੇ ਆਪਾਂ।
हाँ हाँ, पैकेट में तेरे को लोग ये खिला रहे पुरानी भाई, ये सिंधा ही सिंधा नहीं पुरानी है जी, सिंधा तो ये है जी।
ਅੱਛਾ, ਇਹ ਖਿਲਾ ਰਹੇ ਆ ਸੇਂਦਾ ਇਹ ਵਾਲਾ, ਸੇਂਦਾ ਇਹ ਹੈ।
हाँ
ਇਹ ਚ ਕਲਰ ਪਾ ਕੇ ਵੇਚ ਦਿੰਦੇ ਹਨਾ।
नहीं जी नहीं, कलर नहीं पाते कोई कलर
ਨਹੀਂ, ਸੇਂਦਾ ਕਿਉਂ ਅਲੱਗ ਹੁੰਦਾ ਦੂਜਿਆਂ ਤੋਂ?
ਆ ਪੀਸ ਬਣਾ ਦੇ ਯਾਰ, ਐਡੇ ਐਡੇ ਬਣਾ ਦੇ।
पीछे भी दिखाई देंगे, पीछे भी पीछे भी दिखाई देगा जी।
ਹੈਂ, ਕਿਆ ਦਿਖਾਉਂਦਾ ਹੈ?
ले जी, ये सिंधा जी, ये दे दिया।
ਆ ਸੇਂਦਾ,
हाँ जी
ਆ ਪਹਿਲਾ ਵਾਲਾ ਨਾ।
ਇਹ ਪਿਓਰ ਸੇਂਦਾ,
हम्म ये सत्तर रुपये किलो है जी पीछे का।
ਇਹਦਾ ਫਰਕ ਹੈ ਰੇਟ ਦਾ ਫਿਰ?
ਬਸ ਪਿਸਾਈ ਹੋ ਗਈ ਵਿੱਚ।
हाँ जी, दस रुपये पिसाई पिसाई है, असली के दूंगा दाड़ा नहीं एक बार कुत्ता की की बात है।
ਨਹੀਂ, ਸੇਂਧਾ ਨਮਕ ਉਹੀ ਨਮਕ ਚੋਂ ਨਿਕਲਦਾ ਹੋਊਗਾ, ਅਲੱਗ ਬਣਦਾ ਕੋਈ?
नहीं जी नहीं, कुदरती की देन होती है जी ये,
ਨਹੀਂ, ਹੁਣ ਜਰਾ ਸਾਰੇ ਨਮਕ ਕੁਦਰਤ ਦੇ ਨਾ, ਸਾਰੇ ਹੀ ਸਮੁੰਦਰ ਤੋਂ ਆਉਂਦਾ।
समुद्र से नहीं जी।
ਨਹੀਂ ਨਹੀਂ ਨਹੀਂ, ਕਈ ਬਨਾਵਟੀ ਹੈ, ਜਿਵੇਂ ਜਿਵੇਂ ਉਹ ਕਾਲੇ ਰੰਗ ਵਾਲਾ ਕਹਿੰਦਾ ਇਹ ਬਨਾਵਟੀ ਹੈ,
एक तो बोया दावा जी, तो अपना गंदे नाले का पानी दावा आके जो डली वाला वो तो बोया जाता है। ये तो कुदरत की देन है जी, इसकी आईडी कुदरत की है जी।
ਇਹ ਨਹੀਂ ਤੁਸੀਂ ਖੁਦ ਫਿਰ
इसमें इसमें को
ਇਹਦਾ ਪਹਾੜ ਨਹੀਂ ਯਾਰ ਇਹ।
ਪਿਸਾਈ ਕਰਕੇ ਪੈਕੇਟ ਤਿਆਰ ਕੀਤੇ ਹੈਗਾ?
हाँ जी हाँ जी हाँ जी हाँ हाँ जी।
ਖੁਦ ਕੀਤੇ ਆ।
ये तो ज़्यादा जी मिट्टी धूल से पैकेट में पाना पड़ेगा, आपको खुला रखा नहीं सारा खुला।
ਠੀਕ,
ਉਹ ਬਨਾਵਟੀ ਹੁੰਦਾ ਫਿਰ ਵੀ ਕਾਲੇ ਵਾਲਾ।
हाँ जी, आप तो बनाया था भाई हाँ जी।
ਉਹ ਕਾਲੇ ਵਾਲਾ
ਕੁਦਰਤੀ ਨਹੀਂ ਹੈ ਜਾਨੀ
नहीं जी नहीं जी, झूठ क्यों बोलेंगे जी? आप नेट पे कट के देखोगे, मेरा झूठ बोलूँगा फिर वो फायदा नहीं, फिर देना होगा जी।
ਦੇਖ ਫਿਰ ਸੋਨੂੰ ਕਿੰਨਾ ਕੁ ਲੈਣਾ ਲਈਏ ਯਾਰ ਹਨਾ।
ਆਹ ਐਡੇ ਐਡੇ ਪੀਸ ਕਰਦੇ ਯਾਰ।
तो चिट्टा करने के लाल के लिया
ਇੱਕ ਤਾਂ ਆਹ ਦੇ ਦੇ ਯਾਰ, ਤੇ ਦੋ ਦੋ ਚਿੱਟੇ ਦੇ ਬਣਾ ਦੇ।
ਇੱਕ ਚਿੱਟੇ ਦਾ
ਇਹਦੇ ਚ ਕੀ ਆਈਟਮ ਆ ਬਈ? ਆਹ ਪੈਕਿੰਗ ਕਰੀ ਹੋਈ
ये दही लस्सी का मसाला जी।
ਦਹੀਂ ਲੱਸੀ ਦਾ ਮਸਾਲਾ ਦਿਖਾ ਜਰਾ ਕੱਢ ਕੇ ਵੀ।
ला जी जी,
ਕਿਹੜਾ ਆ ਦਹੀਂ ਲੱਸੀ ਵਾਲਾ ਵੀ ਠੀਕ ਹੈ ਯਾਰ।
ਆ ਦਹੀਂ ਲੱਸੀ ਦਾ ਮਸਾਲਾ, ਲੱਸੀ ਦਹੀਂ ਪਕੌੜਾ।
ਹੁਣ ਜਦੋਂ ਰੋਕੀ ਕਿ ਇੱਕ ਇੱਕ ਪੈਕੇਟ ਤਾਂ ਫਿਰ ਇਹ ਵੀ ਲੈ ਲਿਆ।
ਇਹਦੀ ਪੈਕਿੰਗ ਹੋਰ ਆ, ਉਹਦੀ ਹੋਰ ਆ,
ਮੇਰੇ ਤਾਂ ਮੂੰਹ ਦੇ ਕੰਡੇ ਮਾਰ ਦੂੰ।
वो तो कोई दिक्कत नहीं।
ਕਿ ਕੱਲਾ ਰੈਪ ਹੋਰ ਲੱਗਿਆ।
एक एक
ਇਹ ਕੀ ਰੇਟ ਦਾ ਵੀ?
साठ रुपये देगा, सौ के दो पूड़ी जी,
ਉਹਦੀਆਂ ਦੋ ਪੁੜੀਆਂ।
साढ़े तीन किलो हो गए भाई जी।
ਇਹ ਦਹੀਂ ਤੇ ਲੱਸੀ ਚ ਪਾ ਕੇ
हाँ जी हाँ जी।
ਜਿਆਦਾ ਵੱਡੀ ਹੈ ਯਾਰ ਫਿਰ ਇਹਨੂੰ
तो यार कोड़ी तो जीभ ठीक लगूगी और के टट्टू की तो गेड़ा छोटी डली तो थोड़ी टट्टू कुड़ी
ਜੇ ਚੱਟਣੀ ਆ ਫਿਰ ਤਾਂ ਕੋਈ ਚੱਕਰ।
ਨਹੀਂ, ਇਹ ਖਰਦਰਾ ਹੋਣਾ ਵੀ ਜ਼ਰੂਰੀ ਹੈ।
ਠੀਕ ਹੈ ਘੋੜੀ ਵਾਸਤੇ।
इसे इसे जीभ मारे तो कोड़ी तो भाई साहब मेरे को सुन ले बात करके ये कड़ा डड़ा रख देगा था अपने मुंह मारे जाएगा जी।
ਅੱਛਾ ਚੱਲ ਦੇ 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 ਇੱਕ ਤਾਂ ਇਹ ਦੇ ਦੇ, ਦੋ ਚਿੱਟੀਆਂ ਕਰ ਦੇ ਗਲੀਆਂ।
हाँ तो छोटा डला तो जीभ नहीं मारता डंगर दो
ਰੇਟ ਸਹੀ ਲਾ ਲੂੰਗਾ।
कमाल है भाई, इसमें कोई लूट है भाई, लूट है कि भाई मोदी वाली खोटे खरीद ली मैंने बेच के है कि नहीं <laughs> भाई जी? हम्म
ਜੇ ਤੁਸੀਂ ਹਰਿਆਣਵੀ ਤਾਂ ਫਿਰ ਲੱਸੀ ਲੁੱਸੀ ਪੀਂਦੇ ਹੋ ਇੱਥੇ, ਤੇਰਾ ਹੁਣ ਬਾਹਰ ਕਿਵੇਂ ਕੰਮ ਚੱਲ ਜਾਂਦਾ ਹੈ?
राशि बात तो थोड़े अपने घरों घर थोड़े
ਹਾਂ, ਪੰਜਾਬ
ਨਹੀਂ ਤਾਂ
घरों घर नहीं नहीं नहीं, कोई दिक्कत नहीं है भाई जी।
'ਚ ਕੋਈ ਕਮੀ ਤਾਂ ਨਹੀਂ ਖਾਣ ਪੀਣ ਦੀ ਆਉਂਦੀ ਹੈ?
ਠੀਕ ਹੈ ਪੰਜਾਬ
अपने भी अपना आपा सही है, आपा सही है कि नहीं?
ਉਹਦਾ ਪਹਾੜ ਹੋਣਗੇ ਲੂਣ ਦੇ ਯਾਰ। ਉਹ ਤਾਂ
ਨਾ ਨਾ ਇਹ ਸਮੁੰਦਰ ਚੋਂ ਨਿਕਲਣਾ ਕਿ ਸਮੁੰਦਰਾਂ ਕਹਿੰਦੇ
ਸਮੁੰਦਰਾਂ ਕੰਡਿਆਂ ਤੇ ਲੱਗਦਾ।
समुंदर के भाई जी, पहाड़ है इसके पाकिस्तान में।
ਪਹਾੜ ਨੇ ਯਾਰ,
ਜਾਂ ਪਹਾੜ ਨੇ।
हाँ ले जी, ला भाई जी, देखा कर दियो, क्या करूँ ये
ਸਮੁੰਦਰ 'ਚ ਹੋਰ ਚੀਜ਼ ਨਿਕਲਦੀ ਆ, ਉਹ ਤਾਂ ਮਿੱਟੀ ਵਰਗੀ ਨਿਕਲਦੀ ਆ। ਉਹ ਦੋ ਕਰ ਕਰ
ਇਹਦਾ ਤੂੰ ਘਰੇ ਆਪਦੇ ਹਿਸਾਬ ਨਾਲ ਕਰ ਲਈ।
ਘਰੇ ਟੁੱਟਦਾ ਦੇ ਤਾਂ ਕਿੱਥੋਂ ਤੋੜਾ ਇਹਨੂੰ। ਕਿੱਥੇ ਆ ਵੱਡੀ ਡਲੀ ਤੇ ਟੁੱਟ ਜਾਂਦਾ, ਛੋਟੀ ਜਿਹੀ ਚੂਰਾ ਹੋਈ
ਸੋਨੂੰ, ਤੂੰ ਵੀ ਚੱਟ ਲਿਆ ਕਰੀਓ, ਤੇਰੇ ਵੀ ਉਹ ਮਰ ਜਾਣਗੇ ਜੀ ਉਹਦੇ ਕੰਡੇ।
ਕੰਡੇ।
नहीं, दूध दाद में सही भाई जी। एक ये चीज है, कोटतुम्बा दो तीन सताई के नहीं सारा केमिकल खाते हैं वहाँ।
ਸਹੀ ਗੱਲ।
हाँ, सही बात।
कोटतुम्बा वो है नंदा कुदरत की देन होती है वो, ना स्प्रे होता उसमें। अरे कहीं बरतले कोटतुम्बा ने कितना बंदा हो उसमें भी काम करेगा, कितनी गैस हो, कब्ज हो, सार सौदा में कोटतुम्बा काम करेगा।
बाजार पुराने पुराने बुजुर्ग तभी तो जो हार्ड थे वो कौड़ तुम्हें सुखा के रगड़ के रखते थे चूर्ण वगैरह के लिए।
ला भाई मैं तो ले आई
ਆਹੀ ਕਰ ਦੇ ਦੋਨੇ।
पाव तो ले ले भाई,
ਇੰਨਾ ਹੀ ਕਰਾਂਗਾ।
वो करे मात्र पीछे
ਮੈਂ ਕੱਲਾ ਕੀ ਕਰਨਾ, ਕੱਲਾ ਖਾ ਕੇ ਸੇਂਦਾ ਨਾਲ ਦਾ।
सिंधा कल्ला हो बच्चे सारे खावे दाल सब्जी बरते करेंगे नहीं भाई, देवांगे नहीं भी
ਜਾਂ ਤਾਂ ਇਹਨਾਂ ਨੂੰ ਵੀ ਖਵਾ ਸਾਰਿਆਂ ਨੂੰ ਪਹਿਲਾਂ, ਫਿਰ ਮੈਂ ਲੈਣੀ। ਪਹਿਲਾਂ ਇਹਨਾਂ ਦਾ ਖਵਾ ਅੱਜ।
ਸਾਡੇ ਕੋਲ ਘੋੜੀਆਂ ਹੈ ਨਹੀਂ ਫਿਰ ਹੁਣ।
ਤਾਂ ਜੀ ਪੀਸ ਕੇ
ਇਹਦਾ ਜਾ ਕੇ ਅੱਜ ਹੀ ਪੀਸ ਕੇ ਹਟਾ ਘਰੇ ਲੈ ਗਿਆ।
ਨਾ ਮਜ਼ਾਕ ਨਹੀਂ, ਮੈਂ ਤਾਂ ਲੈ ਗਿਆ ਸੀ।
ਅਸੀਂ ਤਾਂ ਪੈਕੇਟ ਵਾਲਾ ਲੈ ਕੇ ਜਾਂਦੇ ਹਾਂ ਨਾ ਯਾਰ ਕਿਧਰ।
ਹੈਂ,
ਪੈਕਟ ਵਾਲੇ ਵੱਧ ਲੈਂਦੇ ਹਨਾ।
ਇਹ ਸਿੰਦਾ ਨਮਕ ਹੀ ਹੈ।
ਉਹ ਵੀ ਵਧੀਆ ਹੈ।
ਪੈਕਟਾਂ ਦਾ ਹੀ ਸਾਰੇ।
ਪੈਕੇਟ ਵਾਲਾ।
सिंधा देते भाई, रानी देते हैं।
ਹਾਂ, ਫਿਰ ਉਹ ਤਾਂ ਕੋਈ ਵੀ ਦੇਈ ਜਾਂਦੇ ਆ, ਪੈਕੇਟ ਤਾਂ ਸਿੰਦਾ ਹੀ ਆ ਗਿਆ।
हाँ नहीं ये मैं तेरे बोला, ला मैं तेरे को दिखाई दूंगा, मैं कौन दिखाई दूंगा मैं वो।
ਦਿਖਾ ਦੇ, ਤਸੱਲੀ ਕਰਾ ਦੇ ਸਾਡੀ।
ਕਹਿ ਕੇ ਤਾਂ ਕਹਿ ਕੇ ਤਾਂ ਸੇਂਦਾ ਹੀ ਵੇਚਦੇ ਆ ਉਹ।
हाँ
ਕਹਿ ਕੇ ਤਾਂ ਸਿੰਧੇ ਹੀ ਵੇਚਦੇ ਆ।
सुनना सुनना
ਅਸੀਂ ਤਾਂ ਜਦੋਂ ਕਹਿੰਦੇ ਆ ਸੇਂਦਾ, ਬਸ ਸਾਡੀ ਤਸੱਲੀ ਹੈ ਜੀ। ਅਸੀਂ ਕਿਹੜਾ ਲੈਬ ਚੋਂ ਤਾਂ ਸਿੱਖਿਆ
हेला हेला
ਦੇਖੋ ਇਹ ਜ਼ਿੰਦਗੀ ਦਾ ਇੰਜੋਏ।
ਐਂ ਹੀ ਆ ਬਾਈ ਉਹ ਤਾਂ ਫਿਰ। ਆਹ ਲੈਂਦੇ ਆ ਬਾਈ ਨਜ਼ਾਰੇ ਬੇਫਿਕਰ ਜਮਾਂ।
हेला भाई जी, ला हेला क्या है ये देखिए, ला
ਇਹ ਹੈ ਇਹਦਾ ਨਾਮ ਕਾ।
ये सिंधा नहीं है, सिंधा इसमें लिखे गया ये चीज है उड़ाने पीछे हुई गली वाली देखो ये चीज है दिखती पीछे हुई जी।
ਹਾਂ, ਇਹ ਡਲੀਆਂ ਬਣੀਆਂ ਪਈਆਂ ਹੈ। ਅੱਛਾ, ਇਸੇ ਨੂੰ ਸੇਂਧਾ ਕਹਿ ਦਿੰਦੇ ਆ।
सिंधा नहीं कहना, सिंधा तो ये है जी
ਪੈਂਦਾ ਇਹਦਾ ਮੂੰਹ ਠਾਤਾ ਮੇਰਾ ਤਾਂ ਹੋਏ ਕਿਹੜੇ ਕੰਡੇ।
ਨਹੀਂ, ਜਿਹੜਾ ਮਤਲਬ ਅਸੀਂ ਲੈ ਕੇ ਆਉਂਦੇ ਆ ਨਾ, ਉਹਦੇ ਐਦਾਂ ਦਾ ਹੁੰਦਾ, ਆਹੀ ਹੁੰਦਾ।
भाई जी, असली तो ये चीज मिलेगी।
ਚਲ ਅਸਲੀ ਨਕਲੀ ਦੇਖੋ, ਲੈਬ ਚ ਟੈਸਟ ਤਾਂ ਕਰਾਇਆ ਨਹੀਂ ਅਸੀਂ ਹਨਾ। ਅੱਛੀ ਦੇਖ ਨਹੀਂ, ਉਹ ਤਾਂ ਪਤਾ ਨਹੀਂ ਆਪਾਂ ਨੂੰ ਕਿਹੜਾ ਨੌਲੇਜ ਇਹਦੇ ਬਾਰੇ।
टेस्ट कराया जाए, खोल के दिखाया जाएगा, टूट के दिखाया, टूट के दिखाया जाएगा भाई जी।
ਆ ਵੀ ਪੈਕ ਤੁਸੀਂ ਕਰਵਾ ਕੇ ਲਿਆਉਣਾ ਕਿ ਬਣਿਆ ਬਣਾਇਆ ਲੈ ਕੇ ਆਉਣਾ?
नहीं बनाते जी, पैक करा के ले मैं साफ सौदा में लिया हुआ है जी।
ਪੂਰੇ ਚੱਲਣਗੇ।
ला भाई जी और बोलो, काला कुला
ਗੱਡੀ 'ਚ ਬੈਠਣ ਲੱਗ ਪਏ। ਬਸ ਕਾਲਾ ਦਾ ਕੀ ਕਰਨਾ।
हम्म
ਜਾਂ ਹੁਣ ਤੂੰ ਅੱਜ ਇੱਥੇ ਖੜਾ, ਕੱਲ ਨੂੰ ਕਿੱਥੇ, ਕਿ ਇੱਥੇ ਹੀ ਪਰਮਾਨੈਂਟ ਹਲੇ?
भाई इत्थे भी आ तो बलाडा भी कोई नहीं
ਇੱਕ ਇੱਕ ਦੋ ਦੋ ਦਿਨ ਲਾ ਕੇ ਰੁਕ ਜਾਣਾ, ਕਦੇ ਕਿਤੇ ਕਦੇ ਕਿਤੇ।
मानसा भी पीना, मानसा मंडी बोल सकते हो जहाँ बलाडा I T I का
ਪਹਿਲਾਂ ਮੇਰੇ ਕੋਲ ਇਹਦੇ ਨਾਲ ਦਾ ਸੀ, ਉਹਨਾਂ ਨੇ ਚੱਟਿਆ ਨਹੀਂ, ਮੈਂ ਤਾਂ ਚੱਟਾ।
वो तो नहीं है यार।
ਉਹ ਇਹਨਾਂ ਕੋਲ ਬਾਹਲਾ ਚੂਰਾ ਨਾ ਕਰੇ, ਇਹ ਕਿੰਨੇ ਵੱਡੇ ਡਲੇ।
हाँ बड़े ढिल रखे करो।
ਤੋਂ ਆ ਵੱਡੇ ਤੇ ਦੀ ਗੱਲ
ਪਤਾ ਕੀ ਹੁੰਦਾ, ਪਸ਼ੂ ਨੂੰ ਨਾ ਜੋ ਜੀਭ ਮਾਰਦਾ ਹੈ, ਇਹਦੇ ਚ ਕੰਨ- ਇਹ ਇਹ ਇੱਕ ਖਾਦਰਾ ਹੁੰਦਾ ਹੈ, ਉਹਨੂੰ ਮਜ਼ਾ ਆਉਂਦਾ ਫੇਰ ਹੀ ਨਹੀਂ ਜਾਂਦਾ। ਜਦੋਂ ਤੂੰ ਛੋਟੀ ਡਲੀ ਛੋਟੀ ਡਲੀ ਰੁੜ ਪੈਂਦੀ ਆ ਅੱਗੇ।
ਰੁੜ ਜਾਂਦੀ ਆ।
ਛੋਟੇ ਡਲੇ में तक कोई भी जी मरदे नंगर यार।
ਹਾਂ,
ये जी पूरे लगे के बार थोड़ा तो मुंड बनने उसका उसका तो कह रहा मुंड यार तो बनते देगी आने ते पूरा तटन लग
ਇਹ ਹਲਦਾ ਨਹੀਂ ਨਾ ਫਿਰ। ਹਾਂ,
ਉਹ ਫੌਜੀ ਘੋੜੀਆਂ ਦੀਆਂ ਖੁਰਲੀਆਂ ਛੋਟੀਆਂ ਨਾ, ਉਹ ਨਾਲ ਲੱਗ ਜਾਂਦੀਆਂ ਗੁੱਠ ਦੇ ਕੰਜੇ ਦੀਆਂ, ਉਹ ਹੀ ਬੱਸ ਵਿਗੜੀ।
देगी फिर कह सीधी तटन लगदा।
ਨਹੀਂ ਛੋਟੇ ਨੂੰ ਪਸ਼ੂ ਭੈਂਸਾਂ ਦੇ ਕਿਸੇ ਦੇ ਛੋਟੇ ਨੂੰ ਨਹੀਂ, ਵੱਡਾ ਡਲਾ ਹੋਊ ਉਹਨੂੰ ਮੂੰਹ ਮਾਰ ਦੇ।
ਕਾਲੇ ਵੀ ਦੇ ਦੇ। ਕਿੰਨੇ ਹੋ ਗਏ?
ये हो गया भाई चालीस घाट चार सौ
ਇੰਨੇ ਕਿਵੇਂ ਬਣਾ ਦੇ?
और कमाल अपने भाई इसमें के लूट के मैं लूँ नौ किलो है चालीस घाट चार सौ नहीं दस किलो ना दे पूरे चार सौ किलो
ਨੌ ਨੌ ਚੌਕਾ ਛੱਤੀ।
ਚਾਲੀ ਘੱਟ ਚਾਰ ਸੌ।
ਤਿੰਨ ਸੌ ਸਹੀ ਹੈ।
और तो मसाला मसाला वाली पूरी
ਹੋਰ ਮਸਾਲਾ ਕਾਹਦਾ ਬਣਾ ਕੇ ਰੱਖਦਾ?
ਉਹਨੂੰ ਕਿਆ ਬੰਦ ਕਰਾ।
ये गुड़ कुंभा काली मिर्च वाला
ਕੋਈ ਗੱਲ ਨੀ।
ਕਿੱਥੇ ਆ?
ये दिखा दे भाई।
ਥੋੜਾ ਇੱਧਰ ਚਲਾ ਦੀ, ਫਿਰ ਸਾਈਡ ਚਲਾ ਦੀ।
ਅੱਛਾ ਇਹ।
हाँ काला पीछे है भी अपना का
ਕਿਉਂ, ਕਿਵੇਂ ਲੱਗਿਆ ਤੈਨੂੰ ਨਮਕ ਇਹ?
ਆਹ ਕਹਿੰਦਾ ਤਿਆਰ ਕਰਿਆ ਹੁੰਦਾ ਹਨਾ।
वो सठ रुपये का पैकेट है।
ਇਹ ਕੁਦਰਤੀ ਨਹੀਂ ਹੈਗਾ, ਇਹ ਤਿਆਰ ਕਰਿਆ ਹੋਇਆ।
ਹਾਂ, ਇਹ ਕੁਦਰਤੀ ਨਹੀਂ ਹੈਗਾ ਤਿਆਰ ਕਰਿਆ।
ਹੂੰ ਇਹ ਕਿਵੇਂ ਤਿਆਰ ਕਰਤਾ ਬਾਈ ਫਿਰ?
ਦੇਖੋ ਭਰਾ, ਕਿਤੇ ਕੈਮੀਕਲ ਨਾਲ ਤਿਆਰ ਕਰਦੇ ਹੋਣਗੇ ਹਨਾ।
नहीं नहीं भाई जी असली सौदा पड़ते इसमें।
ਹਾਂ,
हाँ सरों के पत्ते, नीम के पत्ते, बादाम के पत्ते, वहाँ वहाँ पत्ते डाल के खुद तैयार किया था सेंधा काला नमक सेंधा नमक डाल के।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਜੈਸੇ ਦੇਖ ਲਾ ਬੰਦਾ ਹਨਾ, ਕਿੱਡੀ ਦੂਰੋਂ ਹਨਾ, ਕਿੰਨੀ ਕੁ ਕਮਾਈ ਹੋਈ ਇਹਦੇ ਵਿੱਚ, ਸੰਤੁਸ਼ਟੀ ਦੇਖ ਬੰਦੇ ਦੀ ਹਨਾ। ਉਹ ਹਰਿਆਣੇ ਦੇ ਕੈਥਲ ਜ਼ਿਲ੍ਹੇ ਤੋਂ ਆਪਣੇ ਇੱਥੇ ਫਿਰਦਾ ਘਰ ਛੱਡ ਕੇ।
ਸਹੀ ਗੱਲ ਆ ਬਾਈ, ਘਰ ਛੱਡ ਕੇ ਇੱਥੇ ਕਮਾਈ ਕਰਨ ਆ ਰਿਹਾ ਨਾ,
ਰਾਤ ਦਾ ਵੀ ਦੇਖ ਉਹਨੂੰ ਕੋਈ ਪਤਾ ਨਹੀਂਗਾ ਮੈਂ ਕਿੱਥੇ ਰੁਕਣਾ ਹਨਾ, ਐਂ ਹੀ ਰੁਕ ਜੂ।
ਕੋਈ ਟਾਰਗੇਟ ਹੀ ਨਹੀਂ ਯਾਰ। ਤੇ ਆਪਣੇ ਵਾਲੇ ਇੱਥੇ ਵਿਹਲੇ ਬੈਠੇ ਕਹਿੰਦੇ ਕੰਮ ਆਇਆ ਨਹੀਂ।
ਸੰਤੁਸ਼ਟੀ ਆਪਾਂ ਨੂੰ ਦੇਖ ਇੰਨਾ ਕੁਝ ਹੁੰਦਿਆਂ ਹੋਇਆ ਵੀ ਫਿਰ ਵੀ ਸੰਤੁਸ਼ਟੀ ਨਹੀਂ ਹੈਗੀ। ਬੰਦਾ ਤੇ ਖੁਸ਼ ਹੈ, ਉਹਦੇ ਚਿਹਰੇ ਤੇ ਹਾਸੀ ਹੈਗੀ ਸੀ।
ਹਾਂ, ਬੰਦਾ ਸਹੀ ਸੀ ਬਾਈ।
ਐਂ ਸੌਂ ਜੂ ਯਾਰ ਕਿਤੇ ਹਨਾ, ਨਾ ਕੋਈ ਕਮਰੇ ਦਾ ਉਹਨੂੰ ਹਨਾ।
ਦੇਖ ਲਾ ਨਾ, ਐਂ ਸੋਚੂ ਕੀ ਸਾਰਾ ਉਹਦੇ ਕੋਲੇ ਉਹਦੇ ਕੋਲੇ ਸਮਾਨ ਕੀ ਹੋਊ ਸਾਰਾ, ਮੈਂ ਕਹਿਣਾ ਦੋ ਤਿੰਨ ਹਜ਼ਾਰ ਦਾ ਹੋਊ ਨਾ, ਦੋ
ਸਹੀ ਗੱਲ ਯਾਰ, ਬਹੁਤ ਔਖਾ ਹੈ
ਉਹ ਕੰਬ
ਤਿੰਨ ਹਜ਼ਾਰ ਦਾ ਸਾਰਾ ਸਮਾਨ ਦੋ, ਉਹ ਕੁਛ ਨਹੀਂ ਉਹਦੇ ਬੰਦੇ ਕੋਲੇ।
ਨਾ ਮੰਜਾ ਕੰਬਲ ਆਣਾ ਉਹ ਟਰੈਕਟਰ ਦੇ
ਯਾਰ, ਇੰਨਾ ਫੇਰ ਵੀ ਰਿਸਕ ਲੈਣਾ।
ਦੇਖ ਲੈ ਨਾ।